ਕੱਲ ਪ੍ਰੈਸ ਕਾਨਫਰੰਸ ਕੀਤੀ MLA ਸਾਹਿਬ ਨੇ, ਕਹਿੰਦੇ ਜੀ ਪਹਿਲੇ MLA ਨੇ ਕੰਮ ਨਹੀਂ ਕਰਾਏ। ਇਹ ਪੇਂਡੂ ਹਲਕਾ ਟੋਟਲ Sultanpur lodhi, ਔਰ ਇੱਥੇ 90% ਪਿੰਡਾਂ ਨੂੰ ਜਿਹੜੀਆਂ 18 ਫੁੱਟ ਸੜਕਾਂ ਨਾਲ ਜੋੜਿਆ ਗਿਆ। ਤੁਸੀਂ ਘੁੰਮ ਕੇ ਕਿਤੇ ਦੇਖ ਲਓ, ਕਿਤੇ ਵੀ 18 ਫੁੱਟ ਤੋਂ ਘੱਟ ਸੜਕ ਨਹੀਂ ਗਈ। ਨਵੀਆਂ ਸੜਕਾਂ ਜਿਹੜੀਆਂ ਉਹ ਬਣਾਈਆਂ ਗਈਆਂ ਔਰ ਬਹੁਤ ਇਹੋ ਜਿਹੇ ਜਿਹੜੇ ਕੰਮ ਮੈਂ ਗਿਣਨ ਲੱਗਾ ਤੇ ਮੈਨੂੰ ਲੱਗਦਾ ਵੀ ਸਾਰੀ ਰਾਤ ਲੱਗ ਸਕਦੀ ਆ ਵੀ ਜਿਹੜੇ ਪਿੰਡਾਂ ਨੂੰ ਇੰਨੀਆਂ ਗ੍ਰਾਂਟਾਂ ਦੇ ਕੇ ਪਿੰਡਾਂ ਨੂੰ ਵੀ ਸ਼ਹਿਰਾਂ ਦੇ ਬਰਾਬਰ ਲੈ ਕੇ ਆਂਦਾ। ਫਿਰ ਹਸਪੀਟਲ ਤੁਸੀਂ ਦੇਖਿਆ ਬੜਾ ਮਾੜਾ ਹਾਲ ਸੀ ਔਰ ਇਹਦੇ ਵਿੱਚ ਹੁਣ 2 ਸਾਲ ਤੋਂ ਡਾਕਟਰ ਜਿਹੜੇ ਆ ਬਹੁਤ ਕਮੀ ਆ ਔਰ ਮਸ਼ੀਨਰੀ ਜਿਹੜੀ ਲੈ ਕੇ ਆਂਦੀ ਸੀ ਉਹ ਮਸ਼ੀਨਰੀ ਵੀ ਜਿਹੜੀ ਚੁੱਕ ਚੁੱਕ ਕੇ ਲਈ ਜਾਂਦੇ ਆ, ਉਹ ਉਹਨਾਂ ਕੋਈ ਧਿਆਨ ਨਹੀਂ ਰੱਖਦਾ, ਕੋਈ ਫਗਵਾੜੇ ਲੈ ਗਏ, ਕੋਈ ਕਪੂਰਥਲੇ ਲੈ ਗਏ। ਇਹ ਰੱਖਣਾ ਖਿਆਲ ਤੇ ਜਿਹੜਾ ਆ ਜਿਹਦੀ ਸਰਕਾਰ ਹੋਵੇ ਉਹਨੇ ਜਾਂ MLA ਨੇ ਇਹ ਖਿਆਲ ਰੱਖਣਾ ਹੁੰਦਾ। 21 ਪੁਲ ਬਣਾਏ ਆ 5 ਸਾਲਾਂ ਦੇ ਵਿੱਚ। ਕਿਤੇ ਮੈਂ ਕਹਿੰਦਾ ਇੱਥੇ ਤਾਂ ਆਪਾਂ ਕਿਸੇ ਨਾਲ ਕੰਪੈਰੀਜ਼ਨ ਲਾਗੇ ਬੰਨੇ ਕੀ ਕਰਨਾ ਹੈ, ਇੱਥੇ ਤਾਂ ਹੋਇਆ ਹੀ ਕੁਛ ਨਹੀਂਗਾ। 5 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਰਚ ਕਰਿਓ ਵੀ ਕਿਸੇ MLA ਨੇ ਕੀ ਪੁਲ ਬਣਾਇਆ ਆ। ਬਾਊਪੁਰ ਵਾਲਾ ਪੁਲ ਜਿਹੜਾ ਕਦੀ ਸੋਚ ਸਕਦਾ ਕੋਈ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਅੱਧੇ ਦਰਿਆ ਤੇ ਜਿਹੜਾ ਪੁਲ ਬਣਿਆ, ਉਹ ਇਹੋ ਜਿਹਾ ਕੰਮ 21 ਪੁਲ ਕੋਈ ਜਿਹੜਾ ਛੋਟੀ ਗੱਲ ਨਹੀਂ। ਔਰ ਵਿੱਚ ਵਿਰੋਧੀਆਂ ਨੇ ਵਿਰੋਧ ਹੀ ਕਰਨਾ ਹੁੰਦਾ ਤਾਂ ਕੋਈ ਚੀਜ਼ ਬਣਾ ਦਈਏ ਜੀ, ਪੁਲ ਐਵੇਂ ਬਣਾਈ ਜਾਂਦੇ ਆ। ਅੱਜ ਜੇ ਦੋ ਦੋ ਪੁਲ ਆ ਤੇ ਤਾਂ ਹੀ ਲੰਘਣਾ ਸੌਖਾ ਹੋਇਆ। ਅੱਜ ਸ਼ਹਿਰ ਦੇ ਵਿੱਚ ਮਿੱਟੀ ਉੱਡ ਰਹੀ ਆ, ਬੁਰੀ ਹਾਲਤ ਆ, ਇਹਨਾਂ ਕੋਲ ਉਹ ਤੇ ਬਣ ਨਹੀਂ ਰਿਹਾ। ਤੇ ਜਿਹੜਾ ਪਹਿਲੇ ਕੰਮਾਂ ਦੀ ਟਾਵਰ ਦੇ ਪੈਸੇ, ਕਲੌਕ ਟਾਵਰ ਦੇ ਪੈਸੇ ਸਾਰੇ ਦੇ ਕੇ ਕੰਮ ਸ਼ੁਰੂ ਕਰਾ ਕੇ ਮੈਂ ਗਿਆ ਸੀ, ਉਹ ਵੀ ਜਿਹੜਾ ਕੰਮ ਵਿੱਚੇ ਪਿਆ, ਘੜੀਆਂ ਨਹੀਂ ਲੱਗ ਸਕੀਆਂ 2 ਸਾਲ ਤੋਂ। ਡਿਵੈਲਪਮੈਂਟ ਦੀ ਪਿੰਡਾਂ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ 5 ਸਾਲਾਂ ਦੇ ਵਿੱਚ। ਤੁਸੀਂ ਦੇਖ ਹੀ ਲਿਆ 2 ਸਾਲ ਦੇ ਵਿੱਚ ਇੱਕ ਇੱਟ ਨਹੀਂ ਲੱਗੀ। ਇਹ ਜਿਹੜਾ ਪਾਈਪ ਪੈ ਰਹੇ ਆ, ਇਹ ਉਦੋਂ ਤਾਂ ਨਹੀਂ ਪਾਏ ਵੀ ਮੇਲਾ ਆ ਗਿਆ, ਪੱਟੀ ਜਾਣੀਆਂ ਤੇ ਸੜਕਾਂ ਪੱਟੀਆਂ ਗਈਆਂ, ਸੰਗਤ ਨੂੰ ਉਹਦਾ ਜਿਹੜਾ ਉਹ ਮੇਲੇ ਤੇ ਜਿਹੜਾ ਪ੍ਰਭਾਵ ਪੈਣਾ। ਇਹ ਉਸ ਪੈਸੇ ਨਾਲ ਹੀ ਪਾਈਪ ਜਿਹੜੇ ਪੈ ਰਹੇ ਆ ਤੇ ਇਹ ਜਿਹੜੀ ਸੜਕ ਉੱਪਰ ਬਣਾਉਣੀ ਆ ਉਹ ਮਿਊਨਿਸਪਲ ਕਮੇਟੀ ਨੇ ਬਣਾਉਣੀ ਆ। ਹੁਣ ਛੇਤੀ ਤੋਂ ਛੇਤੀ ਧਿਆਨ ਕਰਨ ਦੀ ਇਹ ਲੋੜ ਹੈ ਇਹਨਾਂ ਨੂੰ ਵੀ ਕਮੇਟੀ ਜਿਹੜੀ ਆ ਉਹ ਸੜਕ ਬਣਾਵੇ ਤੇ ਲੋਕਾਂ ਦੇ ਜਿਹੜੇ ਕਾਰੋਬਾਰ ਆ, ਲੋਕਾਂ ਦੇ ਜਿਹੜੇ ਕੰਮ ਆ, ਦੁਕਾਨਾਂ ਜਾਂ ਬੰਦਾ ਬਿਮਾਰ ਹੋ ਜਾਂਦਾ ਮਿੱਟੀ ਉੱਡ ਉੱਡ ਕੇ, ਹਜੇ ਗਾਂਹ ਗਰਮੀ ਦਾ ਸੀਜ਼ਨ ਆਉਣਾ, ਉਹਦੇ ਲਈ ਇਹ ਧਿਆਨ ਦੇਣ ਦੀ ਲੋੜ ਆ। ਇਹ ਮਿਊਨਿਸਪਲ ਕਮੇਟੀ ਨੂੰ ਉਹ ਤੁਹਾਨੂੰ ਪਤਾ ਕੋਈ ਆਪਣੀ ਮਸ਼ੀਨਰੀ ਨਹੀਂ ਸੀ ਹੁੰਦੀ। 26 ਛੋਟੇ ਹਾਥੀ ਸਫਾਈ ਵਾਲੇ ਤੇ ਕੂੜਾ ਚੱਕਣ ਵਾਲੇ ਦੂਜੇ ਸਾਰੇ ਦੇ ਕੇ ਕਲੀਨਿੰਗ ਮਸ਼ੀਨ ਤੱਕ ਜਿਹੜੀ ਦੇ ਦਿੱਤੀ ਆ, JCB ਮਸ਼ੀਨਾਂ ਲੈ ਦਿੱਤੀਆਂ, ਟਰਾਲੀਆਂ, ਔਰ ਕੋਈ ਚੀਜ਼ ਜਿਹੜੀ ਇਹੋ ਜਿਹੀ ਛੱਡੀ ਨਹੀਂ ਜਿਹੜੀ ਮਤਲਬ ਮੈਂ ਕਹਿ ਸਕਦਾ ਵੀ Sultanpur lodhi ਨੂੰ ਨਹੀਂ ਦਿੱਤੀ ਗਈ। ਤਾਂ ਇਹ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਵੀ ਇਹ ਜਿਹੜੇ ਕੰਮਕਾਰ ਸਾਰੇ ਜਿਹੜੇ ਚੱਲ ਰਹੇ ਆ ਨਾ, ਇਹ 5 ਸਾਲ ਆਪਣੇ ਹੀ ਚੱਲਣੇ ਆ।
ਹਾਂਜੀ ਚੀਮਾ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਕਰ ਰਹੇ ਹੋ, ਉਹਦਾ ਕੀ ਮੋਟਿਵ ਹੈ?
ਇਹ ਪ੍ਰੈਸ ਕਾਨਫਰੰਸ ਕਾਫੀ ਦੇਰ ਹੋ ਗਿਆ ਸੀ ਆਪਣੇ ਭਰਾਵਾਂ ਨੂੰ ਮਿਲਿਆ ਨੂੰ, ਤੁਹਾਨੂੰ ਸਾਰਿਆਂ ਨੂੰ, ਔਰ ਇਲੈਕਸ਼ਨ ਜਿਹੜੀ ਆ ਉਸ ਤੋਂ ਬਾਅਦ ਟਾਈਮ ਬਾਅਦ ਹੀ ਕਾਫੀ ਆਪਾਂ ਇਕੱਠੇ ਹੋਏ ਆ। ਇਹ ਪ੍ਰੈਸ ਕਾਨਫਰੰਸ ਕਰਨ ਦਾ ਜਰੀਆ ਇਹ ਆ ਵੀ ਕਈ ਵਾਰੀ ਨਾ ਕੰਮ ਛੇਤੀ ਚੇਤੇ ਭੁੱਲ ਜਾਂਦੇ ਆ ਜਾਂ ਕੰਮ ਨੂੰ ਕਈ ਵਾਰੀ ਗਲਤ ਐਂਗਲ 'ਚ ਲਿਜਾਣ ਲਈ ਕਰਕੇ ਤੁਸੀਂ ਇੱਕ ਜਰੀਆ ਇਹੋ ਜਿਹਾ ਜਿਹੜਾ ਲੋਕਾਂ ਤੱਕ ਸਾਰੀ ਗੱਲ ਸਹੀ ਪਹੁੰਚਾਉਂਦੇ ਆ ਤੇ ਜਿਹੜੇ ਪਹੁੰਚਾਈ ਵੀ ਜਾਂਦੀ ਆ। ਕਿ ਅੱਜ ਕੱਲ੍ਹ ਜਿਹੜਾ ਇਹ ਮੀਡੀਆ ਆ, ਸੋਸ਼ਲ ਮੀਡੀਆ ਕਹਿ ਲਈਏ, ਮੀਡੀਆ ਕਹਿ ਲਈਏ, ਇਹਦੇ ਵਿੱਚ ਕੋਈ ਗੱਲ ਲੁਕ ਛਿਪ ਨਹੀਂ ਸਕਦੀ ਵੀ ਕਦੋਂ ਕੀ ਕੀਤਾ ਸੀ, ਕਿਹਨੇ ਕੀ ਕੀਤਾ ਸੀ, ਕਿਹਨੇ ਕਿਹੜੇ ਕੰਮ ਕਰਾਏ ਸੀ। ਤੋ ਇਹ ਕੰਮਾਂ ਬਾਰੇ ਦੱਸਣ ਬਾਰੇ ਕਈ ਵਾਰੀ ਚੇਤਾ ਭੁੱਲ ਜਾਂਦਾ ਵੀ ਕੰਮ ਜਿਹੜੇ ਬੰਦੇ ਨੇ ਕਰਾਏ ਹੋਣ ਉਹਨੂੰ ਵੈਸੇ ਮੂੰਹ ਜ਼ਬਾਨੀ ਯਾਦ ਹੁੰਦੇ ਆ। ਕੱਲ੍ਹ ਪ੍ਰੈਸ ਕਾਨਫਰੰਸ ਕੀਤੀ MLA ਸਾਹਿਬ ਨੇ, ਕਹਿੰਦੇ ਜੀ ਪਹਿਲੇ MLA ਨੇ ਕੰਮ ਨਹੀਂ ਕਰਾਏ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇੱਥੇ ਜਦੋਂ ਬੋਹੜ ਥੱਲੇ ਲੋਕ ਬੱਸਾਂ 'ਤੇ ਚੜ੍ਹਦੇ ਹੁੰਦੇ ਸੀ ਤੇ ਬੱਸ ਸਟੈਂਡ ਦੇਖ ਲਓ ਕਿਹੋ ਜਿਹਾ ਬਣਿਆ, ਹੁਣ ਨਹੀਂ ਸਾਂਭਿਆ। ਤੇ ਇਹਦੇ ਵਿੱਚ 2 ਸਾਲ ਹੋ ਗਿਆ ਸਰਕਾਰ ਨੇ ਆਪਣੀ ਇਹ ਸਾਂਭਣਾ ਜਿਹੜਾ ਆ ਉਹ ਮੌਜੂਦਾ ਸਰਕਾਰ ਤੇ ਮੌਜੂਦਾ MLA ਦਾ ਕੰਮ ਹੁੰਦਾ। ਰੇਲਵੇ ਸਟੇਸ਼ਨ ਹੈ ਨਹੀਂ ਸੀ ਇੱਥੇ, ਰੇਲਵੇ ਸਟੇਸ਼ਨ ਛੋਟਾ ਸੀ, ਉਹ ਵੀ ਕਿੱਡਾ ਵਧੀਆ ਉਹਨਾਂ ਨੇ ਸਹੂਲਤਾਂ ਵਾਲਾ ਤੁਹਾਡੇ ਸਾਹਮਣੇ ਬਣਾਇਆ। ਫਿਰ ਕਿਤੇ ਅੱਗ ਲੱਗ ਜਾਂਦੀ, ਨੁਕਸਾਨ ਹੁੰਦਾ, ਕਪੂਰਥਲਿਓਂ ਲੋਕ ਜਦੋਂ ਤੱਕ ਫਾਇਰ ਬ੍ਰਿਗੇਡ ਆਉਂਦੀ ਸੀ ਉਦੋਂ ਤੱਕ ਸਾਰਾ ਨੁਕਸਾਨ ਹੋ ਕੇ ਫਸਲ ਵੀ ਜਾਂ ਘਰੇਲੂ ਵੀ ਸੜ ਕੇ ਸੁਆਹ ਹੋ ਜਾਂਦਾ ਸੀ। ਫਾਇਰ ਬ੍ਰਿਗੇਡ ਜਿਹੜਾ ਟੈਂਡਰ ਇੱਥੇ ਲੈ ਕੇ ਆਂਦਾ ਔਰ ਅੱਜ ਦੀ ਡੇਟ ਦੇ ਵਿੱਚ ਦੇਖੋ ਤੁਸੀਂ ਜਿਹੋ ਜਿਹਾ ਫਾਇਰ ਸਿਸਟਮ ਆਪਣੇ ਸੁਲਤਾਨਪੁਰ 'ਚ ਕਿਤੇ ਵੀ ਨਹੀਂ ਗਾ। ਫਿਰ ਦੁਬਾਰਾ ਤੁਸੀਂ ਸ਼ਹਿਰ ਦੀ ਮੈਂ ਹੋਰ ਗੱਲ ਕਰਾਂ, ਜਿਹੜਾ ਰੈਸਟ ਹਾਊਸ ਦਾ ਨਵੀਨੀਕਰਨ ਵੀ ਕੀਤਾ, ਨਵੇਂ ਵੀ ਬਣਾਏ ਤੇ ਨਵੀਨੀਕਰਨ ਵੀ ਕੀਤਾ। ਮੀਟਿੰਗ ਲਈ ਇੱਥੇ ਕੋਈ ਹਾਲ ਨਹੀਂ ਸੀਗਾ ਵੀ ਕਿਸੇ ਨੇ ਮੀਟਿੰਗ ਕਰਨੀ ਹੁੰਦੀ ਸੀ, ਮੀਟਿੰਗ ਹਾਲ ਜਿਹੜਾ ਉਹ ਨਹੀਂ ਸੀ ਕਿਤੇ, ਉਹ ਵੀ ਇੱਥੇ ਇਹੋ ਜਿਹਾ ਬਣਿਆ ਜਿੱਥੇ ਪਹਿਲੀ ਜਿਹੜੀ ਆ ਕੈਬਨਿਟ ਦੀ ਮੀਟਿੰਗ ਪੰਜਾਬ ਦੀ ਬਾਹਰ ਹੋਈ ਕਿਤੇ ਤਾਂ Sultanpur lodhi ਧਰਤੀ ਹੋਈ ਆ। ਫਿਰ ਹਸਪੀਟਲ ਤੁਸੀਂ ਦੇਖਿਆ ਬੜਾ ਮਾੜਾ ਹਾਲ ਸੀ, ਅੱਜ ਹਸਪੀਟਲ ਜਿਹੜਾ ਆ ਉਹ ਪ੍ਰਾਈਵੇਟ ਹਸਪੀਟਲਾਂ ਨੂੰ ਮਾਤ ਪਾਉਂਦਾ ਆ। ਮੈਂ ਆਪਣੇ ਟਾਈਮ ਤੇ ਪੂਰੇ ਡਾਕਟਰ, ਪੂਰੀ ਮਸ਼ੀਨਰੀ ਔਰ ਬਲੱਡ ਬੈਂਕ, ਟਰਾਮਾ ਸੈਂਟਰ ਔਰ ICU ਚ ਅੱਜ ਵੀ ਤੁਸੀਂ ਜਾ ਕੇ ਦੇਖ ਲਓ ਜਿਹੋ ਜਿਹਾ ਸਿਸਟਮ ਜਿਹੋ ਜਿਹਾ ਲੱਗਾ ਆ ਹੁਣ, ਉਹ ਕਿਤੇ ਵੀ ਮੈਂ ਕਹਿ ਸਕਦਾ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਉਹੋ ਜਿਹਾ ਹਸਪੀਟਲ ਹੈ ਨਹੀਂ ਗੇ, ਪ੍ਰਾਈਵੇਟ ਹਸਪੀਟਲਾਂ ਤੋਂ ਵੀ ਉੱਪਰ ਜਿਹੜਾ ਉਹ ਹਸਪੀਟਲ ਸਾਡਾ ਜਿਹੜਾ ਕੰਮ ਕਰ ਰਿਹਾ। ਔਰ ਇਹਦੇ ਵਿੱਚ ਹੁਣ 2 ਸਾਲ ਤੋਂ ਡਾਕਟਰ ਜਿਹੜੇ ਆ ਬਹੁਤ ਕਮੀ ਆ, ਔਰ ਮਸ਼ੀਨਰੀ ਜਿਹੜੀ ਲੈ ਕੇ ਆਂਦੀ ਸੀ ਉਹ ਮਸ਼ੀਨਰੀ ਵੀ ਜਿਹੜੀ ਚੁੱਕ ਚੁੱਕ ਕੇ ਲਈ ਜਾਂਦੇ ਆ, ਉਹ ਉਹਦਾ ਕੋਈ ਧਿਆਨ ਨਹੀਂ ਰੱਖਦਾ, ਕੋਈ ਫਗਵਾੜੇ ਲੈ ਗਿਆ, ਕੋਈ ਕਪੂਰਥਲੇ ਲੈ ਗਿਆ। ਇਹ ਰੱਖਣਾ ਖਿਆਲ ਤੇ ਜਿਹੜਾ ਆ ਜਿਹਦੀ ਸਰਕਾਰ ਹੋਵੇ ਉਹਨੇ ਜਾਂ MLA ਨੇ ਇਹ ਖਿਆਲ ਰੱਖਣਾ ਹੁੰਦਾ। ਇਹ ਚੀਜ਼ਾਂ ਜਿਹੜੀਆਂ ਇਹ ਸ਼ਹਿਰ ਦੀ ਜਿਹੜੀ ਗੱਲ, ਔਰ 21 ਪੁਲ ਬਣਾਏ ਆ 5 ਸਾਲਾਂ ਦੇ ਵਿੱਚ। ਕਿਤੇ ਮੈਂ ਕਹਿੰਦਾ ਇੱਥੇ ਤਾਂ ਆਪਾਂ ਕਿਸੇ ਨਾਲ ਕੰਪੈਰੀਜ਼ਨ ਲਾਗੇ ਬੰਨੇ ਕੀ ਕਰਨਾ ਹੈ, ਇੱਥੇ ਤਾਂ ਹੋਇਆ ਹੀ ਕੁਛ ਨਹੀਂਗਾ। 5 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਰਚ ਕਰਿਓ ਵੀ ਕਿਸੇ MLA ਨੇ 21 ਪੁਲ ਬਣਾਏ ਆ। ਆਹ ਬਾਊਪੁਰ ਵਾਲਾ ਪੁਲ ਜਿਹੜਾ ਕਦੀ ਸੋਚ ਸਕਦਾ ਕੋਈ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਅੱਧੇ ਦਰਿਆ ਤੇ ਜਿਹੜਾ ਪੁਲ ਬਣਿਆ, ਉਹ ਇਹੋ ਜਿਹਾ ਕੰਮ 21 ਪੁਲ ਕੋਈ ਜਿਹੜਾ ਛੋਟੀ ਗੱਲ ਨਹੀਂ। ਔਰ ਇਹ ਪੇਂਡੂ ਹਲਕਾ ਟੋਟਲ Sultanpur lodhi, ਔਰ ਇੱਥੇ 90% ਪਿੰਡਾਂ ਨੂੰ ਜਿਹੜੀਆਂ 18 ਫੁੱਟ ਸੜਕਾਂ ਨਾਲ ਜੋੜਿਆ ਗਿਆ। ਤੁਸੀਂ ਘੁੰਮ ਕੇ ਕਿਤੇ ਦੇਖ ਲਓ, ਕਿਤੇ ਵੀ 18 ਫੁੱਟ ਤੋਂ ਘੱਟ ਸੜਕ ਨਹੀਂ ਗਈ। ਨਵੀਆਂ ਸੜਕਾਂ ਜਿਹੜੀਆਂ ਉਹ ਬਣਾਈਆਂ ਗਈਆਂ। ਔਰ ਬਹੁਤ ਇਹੋ ਜਿਹੇ ਜਿਹੜੇ ਕੰਮ ਮੈਂ ਗਿਣਨ ਲੱਗਾ ਤੇ ਮੈਨੂੰ ਲੱਗਦਾ ਵੀ ਸਾਰੀ ਰਾਤ ਲੱਗ ਸਕਦੀ ਆ ਵੀ ਜਿਹੜੇ ਪਿੰਡਾਂ ਨੂੰ ਇੰਨੀਆਂ ਗ੍ਰਾਂਟਾਂ ਦੇ ਕੇ ਪਿੰਡਾਂ ਨੂੰ ਵੀ ਸ਼ਹਿਰਾਂ ਦੇ ਬਰਾਬਰ ਲੈ ਕੇ ਆਂਦਾ। ਆਹ ਥਾਪਰ ਮਾਡਲ ਛੱਪੜ ਜਿਹੜੇ ਆ ਉਦੋਂ ਹੀ ਜਿਹੜੇ ਬਣਾਉਣੇ ਸ਼ੁਰੂ ਕੀਤੇ ਸੀ ਜਿਹੜੇ ਸਾਰੇ। ਇਹ ਜਿਹੜਾ ਸਟਰੀਟ ਲਾਈਟਾਂ ਦੀ ਗੱਲ ਸ਼ਹਿਰ ਦੀ ਕਰ ਲਈਏ, 4 ਲਾਈਟਾਂ ਜਗਦੀਆਂ ਹੁੰਦੀਆਂ, ਤੁਸੀਂ ਸਾਰੇ ਜਾਣਦੇ ਜਦੋਂ ਪਹਿਲਾਂ ਸ਼ੁਰੂ ਕੀਤਾ, ਤੇ ਅੱਜ ਜਿਹੜਾ ਕਿੰਨੇ 100 ਲਾਈਟਾਂ ਜਿਹੜੀਆਂ ਆ ਉਹ ਸ਼ਹਿਰ ਦੇ ਵਿੱਚ ਨਿਰਵਿਘਨ ਜਿਹੜਾ ਚੱਲ ਰਿਹਾ। ਔਰ ਬਿਜਲੀ ਬੋਰਡ ਦੀ ਮੈਂ ਗੱਲ ਕਰ ਲਵਾਂ, ਮੇਰੇ ਸਮੇਂ ਦੇ ਵਿੱਚ ਬਿਜਲੀ ਬੋਰਡ ਤੇ 14.5 ਕਰੋੜ ਦੇ ਕਰੀਬ ਪੈਸੇ ਲੱਗੇ ਆ। ਇਹ ਪਹਿਲਾ ਸ਼ਹਿਰ ਆ ਹਿੰਦੁਸਤਾਨ ਦਾ Sultanpur lodhi ਜਿੱਥੇ LT cable ਜਿਹੜੀ ਆ ਉਹ ਅੰਡਰਗਰਾਉਂਡ ਪਾਈ ਗਈ ਹੈ। ਇੱਥੇ ਟੈਸਟ ਕੀਤਾ ਗਿਆ ਸੀ। ਇਹ ਲਈਏ ਵਾਲੇ ਝੱਲ ਤੋਂ ਅੰਡਰਗਰਾਉਂਡ ਕੇਬਲ ਸੁਲਤਾਨਪੁਰ ਨੂੰ ਆਉਂਦੀ ਆ ਤੇ ਇੱਕ ਉੱਪਰ ਦੀ ਆਉਂਦੀ ਆ। ਜੇ ਇੱਕ ਖਰਾਬ ਹੋ ਜਾਏ ਤਾਂ ਦੂਸਰਾ ਜਿਹੜਾ ਅਲਟਰਨੇਟਰ ਉਹਦਾ ਜਿਹੜਾ ਉਹ ਜ਼ਰੂਰ ਇਸ ਚੀਜ਼ ਦਾ ਰੱਖਿਆ। ਔਰ ਜਿਹੜਾ ਇਹ ਸਾਰੀਆਂ ਜਿਹੜੀਆਂ ਲਾਈਟਾਂ ਨੂੰ ਜਿਹੜਾ ਇੱਕ ਥਾਂ ਜੋੜਿਆ ਗਿਆ ਤੇ ਕੋਸ਼ਿਸ਼ ਕੀਤੀ ਆ ਜਿਹੜਾ ਗੁਰਦੁਆਰਾ ਬੇਰ ਸਾਹਿਬ ਤੇ ਹੱਟ ਸਾਹਿਬ ਆ, ਇਹਨਾਂ ਨੂੰ 24 ਘੰਟੇ ਸਪਲਾਈ ਦੇ ਨਾਲ ਇਹ ਜੋੜ ਕੇ ਰੱਖਿਆ ਜਾਵੇ। ਫਿਰ ਜਿਹੜਾ ਆਪਣੀ ਸਰਕਾਰ ਦੇ ਵਿੱਚ 50 ਕਰੋੜ ਦੇ ਕਰੀਬ ਕਿਸਾਨਾਂ ਦੇ ਕਰਜ਼ੇ ਕੋਆਪਰੇਟਿਵ ਸੁਸਾਇਟੀਆਂ ਨੇ ਮਾਫ ਕਰਾਏ ਆ, ਉਹ ਕੋਈ ਬੰਦਾ ਮੁਨਕਰ ਨਹੀਂ ਹੋ ਸਕਦਾ। ਕੱਲੀ ਕੱਲੀ ਲਿਸਟ ਪਈ ਆ, ਕੱਲੇ ਕੱਲੇ ਬੰਦੇ ਦਾ ਨਾਂ ਪਿਆ, ਸਭ ਕੁਝ ਪਿਆ ਆ। ਪਾਰਕਾਂ ਤੁਹਾਡੇ ਸਾਹਮਣੇ ਸ਼ਹਿਰ ਦੇ ਵਿੱਚ ਬਣਾਈਆਂ ਆ। ਔਰ ਪੁਲਾਂ ਦੀ ਤਾਂ ਮੈਂ ਗੱਲ ਕਰਤੀ ਆ ਵੀ ਆਹ ਦੇਖੋ ਜਿਹੜੇ ਪੁਲ ਤਲਵੰਡੀ ਵਾਲਾ ਇੱਧਰ ਆ ਦੂਜਾ, ਹੋਰ 21 ਪੁਲ ਇਹਦੇ ਨਾਲ ਬਣਾਏ, ਜਿਹੜੀ ਸਹੂਲਤ ਅੱਜ ਲੋਕਾਂ ਨੂੰ। ਉਦੋਂ ਕਈ ਵਿੱਚ ਵਿਰੋਧੀਆਂ ਨੇ ਵਿਰੋਧ ਹੀ ਕਰਨਾ ਹੁੰਦਾ ਤਾਂ ਕੋਈ ਚੀਜ਼ ਬਣਾ ਦਈਏ ਜੀ, ਪੁਲ ਐਵੇਂ ਬਣਾਈ ਜਾਂਦੇ ਆ। ਅੱਜ ਜੇ ਦੋ ਦੋ ਪੁਲ ਆ ਤੇ ਤਾਂ ਹੀ ਲੰਘਣਾ ਸੌਖਾ ਹੋਇਆ। ਅੱਜ ਸ਼ਹਿਰ ਦੇ ਵਿੱਚ ਮਿੱਟੀ ਉੱਡ ਰਹੀ ਆ, ਬੁਰੀ ਹਾਲਤ ਆ, ਇਹਨਾਂ ਕੋਲ ਉਹ ਤੇ ਬਣ ਨਹੀਂ ਰਿਹਾ। ਤੇ ਜਿਹੜਾ ਪਹਿਲੇ ਕੰਮਾਂ ਦੀ ਟਾਵਰ ਦੇ ਪੈਸੇ, ਕਲੌਕ ਟਾਵਰ ਦੇ ਪੈਸੇ ਸਾਰੇ ਦੇ ਕੇ ਕੰਮ ਸ਼ੁਰੂ ਕਰਾ ਕੇ ਮੈਂ ਗਿਆ ਸੀ, ਉਹ ਵੀ ਜਿਹੜਾ ਕੰਮ ਵਿੱਚੇ ਪਿਆ, ਘੜੀਆਂ ਨਹੀਂ ਲੱਗ ਸਕੀਆਂ 2 ਸਾਲ ਤੋਂ। ਫਿਰ ਆਪਣਾ Sultanpur lodhi ਸ਼ਹਿਰ ਇੱਕ ਇਹੋ ਜਿਹਾ ਆ ਜਿੱਥੇ ਨੈਸ਼ਨਲ ਹਾਈਵੇ ਟੱਚ ਨਹੀਂ ਕਰਦਾ। ਕਿਸੇ ਨੂੰ ਪਤਾ ਨਹੀਂ ਕਿ ਇਹ ਪਤਾ ਨਹੀਂ ਹੈ ਨੌਲੇਜ ਕਿ ਨਹੀਂ ਕਿਸੇ ਨੂੰ, ਨੈਸ਼ਨਲ ਹਾਈਵੇ ਟੱਚ ਨਹੀਂ ਕਰਦਾ। ਫਿਰ ਅਸੀਂ ਕੀ ਕੀਤਾ ਵੀ ਸੁਲਤਾਨਪੁਰ ਤੋਂ ਨੀਂਹ ਪੱਥਰ ਉਦੋਂ ਰੱਖਿਆ, ਤੁਸੀਂ ਸਾਰੇ ਮੌਜੂਦ ਸੀਗੇ, ਕੰਮ ਵੀ ਸ਼ੁਰੂ ਉਦੋਂ ਹੀ ਕਰਾਇਆ, ਮੁੰਡੀ ਮੋੜ ਤੱਕ 4 ਲੇਨ ਵਿਦ ਉਹਦਾ ਜਿਹੜਾ ਆਪਣਾ ਡਿਵਾਈਡਰ ਵਿੱਚ ਲਾ ਕੇ ਉਹ ਜਿਹੜੀ ਸੜਕ ਬਣ ਰਹੀ ਆ ਤੁਹਾਡੇ ਸਾਹਮਣੇ ਕੰਪਲੀਟ ਹੋ ਚੱਲੀ ਆ। ਸੁਲਤਾਨਪੁਰ ਤੋਂ ਡਡਵਿੰਡੀ ਸੜਕ ਵੀ ਜਿਹੜੀ ਆ ਉਹ ਵੀ 4 ਲੇਨ ਵਿੱਚ ਡਿਵਾਈਡਰ ਲਾ ਕੇ। ਤੇ ਲਾਈਟਾਂ ਤੇ ਜਦੋਂ ਦੇਖੋ ਤੁਸੀਂ ਸੁਲਤਾਨਪੁਰ ਤੋਂ ਡਡਵਿੰਡੀ ਤੱਕ, ਸੁਲਤਾਨਪੁਰ ਤੋਂ ਖੁਰਦਾਂ ਤੱਕ, ਬਾਹਰ ਬੂਸਵਾਲ ਤੱਕ, ਉਹ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਪੂਰਾ ਸ਼ਹਿਰ ਜਗਮਗਾਉਂਦਾ ਸੀ। ਅੱਜ ਜੇ ਨਹੀਂ ਜਗਮਗਾਉਂਦਾ ਤਾਂ ਦੇਖ ਕੇ ਮਨ ਨੂੰ ਦੁੱਖ ਹੁੰਦਾ ਵੀ ਕੰਮ ਕੀਤੇ ਜਿਹੜੇ ਆ ਉਹ ਸਿਰੇ ਨਹੀਂ ਚੜ੍ਹੇ। ਐਕਸਪ੍ਰੈਸ ਵੇ ਦੀ ਗੱਲ ਕਰ ਲਈਏ, ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਵੇ ਆ। ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਉਦੋਂ ਕਪੂਰਥਲੇ ਦੇ ਪਰਲੀ ਸਾਈਡ ਤੇ ਲੰਘ ਗਿਆ ਸੀਗਾ। ਇਹ ਬਾਅਦ ਦੇ ਵਿੱਚ ਜਿਹੜਾ ਮੁੱਖ ਮੰਤਰੀ ਉਸ ਸਮੇਂ ਦੇ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਰਿਕੁਐਸਟ ਕੀਤੀ, ਉਹਨਾਂ ਦੀ ਬੜੀ ਵੱਡੀ ਦੇਣ ਆ ਇਸ ਇਲਾਕੇ ਨੂੰ, ਜਿਹੜਾ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹ ਕੰਮ ਕੀਤੇ ਆ। ਮਿਸਟਰ ਸੰਧੂ ਸੀ ਉਦੋਂ NHA ਦੇ ਚੇਅਰਮੈਨ, ਉਹਨਾਂ ਨੂੰ ਰਿਕੁਐਸਟ ਕਰਕੇ ਤੇ ਅਸੀਂ ਇਹ ਜਿਹੜਾ ਐਕਸਪ੍ਰੈਸ ਵੇ ਤੋਂ ਇੱਕ ਸਪੈਸ਼ਲ ਜਿਹੜਾ ਇਹ ਜਿਹੜਾ ਕਢਾਇਆ ਕਿ ਜਿਹੜਾ ਗ੍ਰੀਨ ਇਹਨੂੰ ਕਹਿ ਦਿੰਦੇ ਆ, ਸੁਲਤਾਨਪੁਰ ਤੋਂ, ਜਿਹਦੇ ਵਿੱਚ ਉਹ ਉੱਥੋਂ ਕਾਲਾ ਸੰਘਿਆਂ ਵੱਲ ਦੀ ਹੋ ਕੇ ਸੁਲਤਾਨਪੁਰ, ਖਡੂਰ ਸਾਹਿਬ ਤੇ ਇਹਦੇ ਵਿੱਚੋਂ ਦੀ ਲੰਘ ਜਾਣਾ ਅੰਮ੍ਰਿਤਸਰ ਏਅਰਪੋਰਟ ਤੇ। ਇਹ ਜੇ ਐਕਸਪ੍ਰੈਸ ਵੇ ਲੰਘਿਆ, ਮੈਂ ਤੁਹਾਨੂੰ ਉਦੋਂ ਕਹਿੰਦਾ ਹੁੰਦਾ ਸੀ ਵੀ 5 ਸਾਲਾਂ ਬਾਅਦ ਗੁੜਗਾਉਂ ਬਣ ਜਾਊਗਾ Sultanpur Lodhi. ਐਕਸਪ੍ਰੈਸ ਵੇ ਲੰਘਣ ਦੇ ਨਾਲ ਲੋਕਾਂ ਨੂੰ ਜ਼ਮੀਨਾਂ ਦੇ ਰੇਟ ਵੀ ਮਿਲ ਗਏ ਵਧੀਆ ਔਰ ਤਰੱਕੀ ਵੀ ਕਰੂਗੀ। ਔਰ ਜਿੱਥੇ ਦਰਿਆ ਬਿਆਸ ਆ, ਉੱਥੇ ਦੋ ਉੱਚੇ ਜਿਹੜੇ ਟਾਵਰ ਆ ਨਾ, ਉਹ ਬਣ ਕੇ ਹੋਟਲ ਬਣਨੇ ਉਹਦੇ ਵਿੱਚ ਵੀ, ਜਿਹੜਾ ਆਪਾਂ ਕਹਿੰਦੇ ਨਾ ਵੀ ਉਧਰ ਮੰਡ ਏਰੀਆ ਜਾਂ ਕੁਛ, ਉਹ ਤੁਹਾਡੇ ਸਾਹਮਣੇ ਹੋਰ ਥੋੜੀ ਦੇਰ ਤੱਕ ਉਹ ਬਹੁਤ ਵਧੀਆ ਜਿਹੜਾ ਏਰੀਆ ਬਣ ਜਾਊਗਾ। ਉਹਦੇ ਤੋਂ ਬਾਅਦ ਜਾਮਨਗਰ ਨੂੰ ਨਿਕਲਿਆ ਇੱਥੋਂ ਬਿਧੀਪੁਰ ਦੇ ਕੋਲੋਂ, ਉਹ ਪੂਰਾ ਇੱਥੇ ਜਿਹੜਾ ਆ ਖੁਸ਼ਕ ਬੰਦਰਗਾਹ ਟਾਈਪ ਬਣ ਕੇ ਜਾਮਨਗਰ ਨੂੰ ਜਿਹੜਾ ਜਾਣਾ ਸਾਰਾ, ਜਿੱਥੇ Sultanpur Lodhi ਨੂੰ ਸੜਕ ਨਹੀਂ ਸੀ ਆਉਂਦੀ ਹੁੰਦੀ ਕੋਈ। 5 ਸਾਲਾਂ 'ਚ ਤੁਹਾਡੇ ਪਿਆਰ ਨਾਲ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਆ ਉਹਦੇ ਮਿਹਨਤ ਨਾਲ ਮੈਂ ਕਹਿ ਸਕਦਾ ਔਰ ਉਹਨਾਂ ਦੀ ਬੜੀ ਕੋਸ਼ਿਸ਼ ਨਾਲ ਇਹ Sultanpur Lodhi ਦੀ ਧਰਤੀ ਨੂੰ ਇੰਨਾ ਕੁਝ ਜਿਹੜਾ ਮਿਲ ਸਕਿਆ। ਔਰ ਮੈਂ ਜੇ ਕੰਮ ਦੀ ਗੱਲ ਕੀਤਾ ਸੀ, ਕੰਮ ਜੇ ਮੈਂ ਗਿਣਾਉਣ ਲੱਗਾ, ਆ ਜਿਹੜੇ ਪੈਦਲ ਚੱਲਣ ਵਾਲੇ ਪੁਲ ਆ ਬੇਰ ਸਾਹਿਬ ਦੇ ਪਿਛਲੇ ਬੰਨੇ, ਕਿੰਨਾ ਕੁਛ ਜਿਹੜਾ ਆਪਾਂ ਕੋਈ ਦੇਖ ਲਈਏ, ਜਿਹੜਾ ਕੋਈ ਕਹਿ ਨਹੀਂ ਸੀ ਸਕਦਾ ਵੀ ਇਹ ਚੀਜ਼ ਹੋ ਜਾਣਗੇ। ਮਿਊਨਿਸਪਲ ਕਮੇਟੀ ਨੂੰ ਕੋ ਤੁਹਾਨੂੰ ਪਤਾ ਕੋਈ ਆਪਣੀ ਮਸ਼ੀਨਰੀ ਨਹੀਂ ਸੀ ਹੁੰਦੀ। 26 ਛੋਟੇ ਹਾਥੀ ਸਫਾਈ ਵਾਲੇ ਤੇ ਕੂੜਾ ਚੱਕਣ ਵਾਲੇ ਦੂਜੇ ਸਾਰੇ ਦੇ ਕੇ, ਕਲੀਨਿੰਗ ਮਸ਼ੀਨ ਤੱਕ ਜਿਹੜੀ ਦੇ ਦਿੱਤੀ ਆ, JCB ਮਸ਼ੀਨਾਂ ਲੈ ਦਿੱਤੀਆਂ, ਟਰਾਲੀਆਂ, ਔਰ ਕੋਈ ਚੀਜ਼ ਜਿਹੜੀ ਇਹੋ ਜਿਹੀ ਛੱਡੀ ਨਹੀਂ ਜਿਹੜੀ ਮਤਲਬ ਮੈਂ ਕਹਿ ਸਕਦਾ ਵੀ Sultanpur Lodhi ਨੂੰ ਨਹੀਂ ਦਿੱਤੀ ਗਈ। ਡਡਵਿੰਡੀ ਤੋਂ ਜਿਹੜਾ ਕਪੂਰਥਲੇ ਦਾ 4 ਲੇਨ ਨੈਸ਼ਨਲ ਹਾਈਵੇ ਸੀ, ਉਹਦਾ ਉਦੋਂ ਟੈਂਡਰ ਹੋ ਗਿਆ ਸੀ। ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਪੈਣ ਕਰਕੇ ਦੁਬਾਰਾ ਵੀ ਉਹਦਾ ਟੈਂਡਰ ਜਿਹੜਾ ਪਾਸ ਉਦੋਂ ਦੇ ਸਾਰਾ ਕੁਝ ਹੋਇਆ। ਤੇ ਆ ਜਿਹੜਾ ਹੁਣ ਆਪਾਂ ਗੱਲ ਕੱਲ ਕਰਦੇ ਸੀ ਨੇ ਵੀ ਆਧੁਨਿਕ ਸਟੇਡੀਅਮ ਬਣਨਾ, ਤੁਹਾਨੂੰ ਸਾਰਿਆਂ ਨੂੰ ਯਾਦ ਆ, ਤੁਸੀਂ ਸਾਰਿਆਂ ਨੂੰ ਪਤਾ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਵੀ ਕਹਿੰਦਾ ਰਿਹਾ, ਇਹ ਸਟੇਡੀਅਮ ਬਣਨਾ ਕਿੱਥੇ, ਬਣਨ ਦੀ ਨੀਂਹ ਕਿੱਥੇ ਰੱਖੀ ਸੀ। ਜਿਹੜਾ STP plant ਆਪਣਾ ਇੱਥੇ ਗੁਰਦੁਆਰਾ ਬੇਰ ਸਾਹਿਬ ਦੇ ਪਿਛਲੇ ਬੰਨੇ ਸੀ ਵੀ ਸਮੈਲ ਆਉਂਦੀ ਸੀ, ਸੰਤ ਜਗਜੀਤ ਸਿੰਘ ਹਰਕੋਵਾਲ ਵਾਲਿਆਂ ਨੇ ਬੜੀ ਵਾਰੀ ਕਿਹਾ ਸੀਗਾ ਵੀ ਇਹ ਇੱਥੋਂ ਕੱਢ ਦਿਓ ਗੰਦ। ਉਹ 3 ਕਿਲੋਮੀਟਰ ਪਿੱਛੇ ਲੈ ਕੇ ਗਿਆ, ਸ਼ੁਰੂ ਕਰਾਤਾ ਸੀ ਉਦੋਂ ਹੀ ਕੰਮ ਸਾਰਾ ਤੁਹਾਡੇ ਸਾਹਮਣੇ। ਉਸ ਜਗ੍ਹਾ ਤੇ ਉਹ ਜਿਹੜਾ STP ਦੀ ਜਗ੍ਹਾ, ਉੱਥੇ ਸਟੇਡੀਅਮ ਇਹ ਬਣਨਾ, ਜਿਹੜਾ ਮੈਂ ਤੁਹਾਨੂੰ ਬੜੀ ਦੇਰ ਪਹਿਲਾਂ ਦੱਸਿਆ ਸੀ। ਇਹ ਸਾਰਾ ਕੁਝ ਸਰਕਾਰ ਜਿਹੜੀ ਬਦਲਣ ਕਰਕੇ ਕੰਮ ਰੋਕ ਜ਼ਰੂਰ ਦਿੱਤੇ ਗਏ, ਪਰ ਇਹ ਜਿਹੜੇ ਕੰਮ ਆ ਸੈਂਟਰ ਨਾਲ ਰਿਲੇਟਡ ਆ। ਜਿਹੜਾ ਸੈਂਟਰ ਦਾ ਪੈਸਾ ਆ, ਜਿਹੜਾ ਸਮਾਰਟ ਸਿਟੀ ਦਾ, ਉਹ ਸਾਰਾ ਪੈਸਾ ਜਿਹੜਾ DC ਸਾਹਿਬ ਦੇ ਥਰੂ ਲੱਗਦਾ ਹੁੰਦਾ। ਜੇ ਪੰਜਾਬ ਸਰਕਾਰ ਦਾ ਹੋਵੇ ਤੇ ਉਹ EO ਕੋ ਆਉਣਾ ਤੇ EO ਨੇ ਅਗਾਂਹ ਜਿਹੜਾ ਉਹਨੂੰ ਸਰਕੂਲੇਟ ਕਰਨਾ। ਤੇ ਇਹ ਜਿਹੜਾ ਸਟੇਡੀਅਮ ਦਾ ਵੀ ਮੈਂ ਦੱਸਿਆ ਸੀ, ਆਪਾਂ ਆਪਣੇ ਜਿਹੜੇ ਕੰਮ ਕੀਤੇ ਆ ਨਾ, ਉਹਨਾਂ ਨੂੰ।
ਜਿਹੜਾ ਬੰਦਾ ਉਹ ਦੱਸੇ ਤੇ ਕਰੇ, ਉਹਦਾ ਵਿੱਚ ਹੋ ਜਾਂਦਾ ਆ। ਔਰ ਮੈਂ ਉਹ ਮੋਟੀਆਂ-ਮੋਟੀਆਂ ਤੁਹਾਨੂੰ ਗੱਲਾਂ ਦੱਸੀਆਂ ਜਿਹੜੀਆਂ ਹਜੇ ਤੇ ਬਹੁਤ ਮੇਰੇ ਕੋਲ ਜਿਹੜਾ ਬੰਨਾਂ ਦੇ ਨਾਲ ਲੱਗਦੀਆਂ ਅਪਰੋਚਾਂ ਲੱਗਦੀਆਂ ਪੱਥਰ, ਉਹ ਤਲਵੰਡੀ ਚੌਧਰੀਆਂ ਤੋਂ ਲੈ ਕੇ ਆਲੀ ਤੱਕ ਪੱਥਰ ਪਹਿਲੀ ਵਾਰੀ ਆ ਵੀ ਬੰਨਾਂ ਦੇ ਨਾਲ ਇੰਨੇ ਵੱਡੀ ਪੱਧਰ ਤੇ ਕਰੋੜਾਂ ਰੁਪਏ ਦੇ ਪੱਥਰ ਲਾ ਕੇ ਬੰਨ ਬਚਾਏ ਗਏ ਆਰਜੀ ਬੰਨਾਂ ਦੇ ਨਾਲ। ਤੇ ਉਹ ਵੀ ਜਿਹੜਾ ਉਹ ਬੜਾ ਉਦੋਂ ਦਾ ਹੀ ਸਾਰਾ ਹੋਇਆ ਪਿਆ। ਗੰਦੇ ਨਾਲੇ ਦਾ ਪ੍ਰੋਜੈਕਟ ਵੀ ਉਦੋਂ ਦਾ ਹੀ ਪਾਸ ਹੋਇਆ ਪਿਆ। ਤੇ ਬਾਕੀ ਜਿਹੜੀ ਗੱਲ ਡਿਵੈਲਪਮੈਂਟ ਦੀ, ਪਿੰਡਾਂ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ 5 ਸਾਲਾਂ ਦੇ ਵਿੱਚ। ਤੁਸੀਂ ਦੇਖ ਹੀ ਲਿਆ, 2 ਸਾਲ ਦੇ ਵਿੱਚ ਇੱਕ ਇੱਟ ਨਹੀਂ ਲੱਗੀ। ਇਹ ਜਿਹੜਾ ਪਾਈਪ ਪੈ ਰਹੇ ਆ, ਇਹ ਉਦੋਂ ਤਾਂ ਨਹੀਂ ਪਾਏ ਵੀ ਮੇਲਾ ਆ ਗਿਆ, ਪੱਟੀ ਜਾਣੀਆਂ ਤੇ ਸੜਕਾਂ ਪੱਟੀਆਂ ਗਈਆਂ, ਸੰਗਤ ਨੂੰ ਉਹਦਾ ਜਿਹੜਾ ਉਹ ਮੇਲੇ ਤੇ ਜਿਹੜਾ ਪ੍ਰਭਾਵ ਪੈਣਾ। ਇਹ ਉਸ ਪੈਸੇ ਨਾਲ ਹੀ ਪਾਈਪ ਜਿਹੜੇ ਪੈ ਰਹੇ ਆ। ਤੇ ਇਹ ਜਿਹੜੀ ਸੜਕ ਉੱਪਰ ਬਣਾਉਣੀ ਆ, ਉਹ ਮਿਊਨਿਸਪਲ ਕਮੇਟੀ ਨੇ ਬਣਾਉਣੀ ਆ। ਹੁਣ ਛੇਤੀ ਤੋਂ ਛੇਤੀ ਧਿਆਨ ਕਰਨ ਦੀ ਇਹ ਲੋੜ ਹੈ ਇਹਨਾਂ ਨੂੰ ਵੀ ਕਮੇਟੀ ਜਿਹੜੀ ਆ ਉਹ ਸੜਕ ਬਣਾਵੇ ਤੇ ਲੋਕਾਂ ਦੇ ਜਿਹੜੇ ਕਾਰੋਬਾਰ ਆ, ਲੋਕਾਂ ਦੇ ਜਿਹੜੇ ਕੰਮ ਆ, ਦੁਕਾਨਾਂ ਜਾਂ ਬੰਦਾ ਬਿਮਾਰ ਹੋ ਜਾਂਦਾ ਮਿੱਟੀ ਉੱਡ ਉੱਡ ਕੇ, ਹਜੇ ਗਾਂਹ ਗਰਮੀ ਦਾ ਸੀਜ਼ਨ ਆਉਣਾ, ਉਹਦੇ ਲਈ ਇਹ ਧਿਆਨ ਦੇਣ ਦੀ ਲੋੜ ਆ। ਇਹ ਜਿਹੜਾ ਚੀਜ਼ਾਂ ਆਪਾਂ ਕਿਸੇ ਦੀਆਂ, ਮੈਂ ਕਹਿ ਦੇਵਾਂ ਹੁਣ ਵੀ 11 ਕਰੋੜ ਦਾ ਪੁਲ ਬਣਾਇਆ ਮੈਂ, ਤੇ ਮੈਂ ਥੱਲੇ ਬੇੜਾ ਲਿਆ ਕੇ ਖੜਾ ਕਰ ਦਵਾਂ ਪੁਲ ਦੇ ਨਾਲ ਨਾਲ, ਤੇ ਉਹ ਗੱਲ ਨਹੀਂ ਨਾ ਬਣਦੀ। ਗੱਲ ਤੇ ਬਣਦੀ ਆ ਵੀ ਆਪਾਂ ਕੰਮ ਜਿਹੜੇ ਜਿਹਨੇ ਕੀਤੇ ਆ ਉਹ ਕੰਮ ਸਿਰੇ ਚੜਾਓ। ਜੇ ਸਰਕਾਰ ਨਾਲ ਕਰਕੇ ਗੱਲਬਾਤ ਸਿਰੇ ਚੜ੍ਹਦੇ ਆ ਤੇ ਸਾਨੂੰ ਖੁਸ਼ੀ ਹੋਊਗੀ ਵੀ ਇਹ ਜਿਹੜੇ ਕੰਮ ਆਪਾਂ ਛੋਹੇ ਸੀਗੇ। ਆਹ ਦੇਖੋ ਤੁਸੀਂ, ਜਿਹੜਾ ਕੈਮਰਿਆਂ ਵਾਲਾ 250 ਕੈਮਰਾ ਲੱਗਣਾ ਸੁਲਤਾਨਪੁਰ 'ਚ, ਔਰ ਸਾਰੇ ਕੈਮਰਿਆਂ ਦੇ ਇੱਕ ਉਹ ਸੈਂਟਰ ਬਣਨਾ, IIIT ਸੀ ਸੈਂਟਰ ਉੱਥੇ ਜਿਹੜਾ ਨੀਂਹ ਪੱਥਰ ਰੱਖਿਆ ਪਸ਼ੂਆਂ ਦੇ ਹਸਪਤਾਲ ਦੇ ਉੱਪਰ, ਉਹਦੇ 'ਚ ਸਾਰਾ ਸ਼ਹਿਰ ਆਪਣਾ ਕਵਰ ਹੋਣਾ। ਕਿਤੇ ਅੱਗ ਲੱਗ ਜੇ, ਕਿਤੇ ਕੋਈ ਉਹੋ ਜਿਹਾ ਕੈਮਰਿਆਂ ਰਾਹੀਂ ਪਹਿਲਾਂ ਪਤਾ ਲੱਗ ਜਾਣਾ, ਨਾ ਚੋਰੀ ਹੋ ਸਕਦੀ ਆ ਕੋਈ ਇਹੋ ਜਿਹੀ ਜਿਹੜੀ ਉਹ ਗੱਲ। ਜਦੋਂ ਸਾਰਾ ਕਮਾਂਡ ਸੈਂਟਰ ਬਣ ਗਿਆ, ਉਹਦੇ 'ਚ 24 ਘੰਟੇ ਜਿਹੜੇ ਆ ਬੰਦੇ ਅਵੇਲੇਬਲ ਰਿਹਾ ਕਰਨਗੇ ਔਰ ਕੈਮਰੇ ਚੈੱਕ ਕਰਕੇ ਰਿਹਾ ਕਰਨਗੇ। ਕੋਸ਼ਿਸ਼ ਕੀਤੀ ਆ ਵੀ ਜਿਹੜਾ ਆਪਣਾ ਜਿੰਨਾ ਕੰਮ 5 ਸਾਲਾਂ ਦੇ ਵਿੱਚ ਹੋਇਆ, ਕਿਤੇ ਆਸੇ-ਪਾਸੇ ਕਿਤੇ ਦਿਖਾ ਦਿਓ ਵੀ ਕਿਸੇ ਹਲਕੇ ਦੇ ਵਿੱਚ ਹੋਇਆ। ਇੰਪਰੂਵਮੈਂਟ ਟਰਸਟ ਦੇਖ ਲਓ, ਆਪਣੇ ਸ਼ਹਿਰ ਦੇ ਵਿੱਚ ਛੋਟਾ ਸੀ, ਫਿਰ ਵੀ ਉਹ ਵੀ ਬਣਾਤਾ, ਗਾਂਹ ਦਾ ਫਾਇਦਾ ਹੋਊਗਾ ਜਿੰਨਾ ਵੀ ਹੋ ਸਕਦਾ। ਸਮਾਰਟ ਸਿਟੀ ਵੀ ਜਿਹੜਾ ਆ ਉਹ ਛੋਟਾ ਸ਼ਹਿਰ ਆ ਇਹ ਜਿਹੜਾ ਪੈ ਨਹੀਂ ਸੀ ਸਕਦਾ, ਪਰ ਇਹਦੇ ਲਈ ਜਿਹੜਾ ਸੈਂਟਰ ਗਵਰਨਮੈਂਟ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਕਰਕੇ ਇਹ ਸਮਾਰਟ ਸਿਟੀ ਦੇ ਵਿੱਚ ਪਵਾਇਆ। ਤੇ ਇਹ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਈ ਵਾਰੀ ਚੇਤਾ ਭੁੱਲ ਜਾਂਦਾ ਵੀ ਖਣੀ ਕੰਮ ਕਿਸੇ ਦੇ ਆਪਾਂ ਗਿਣ ਲਈਏ, ਉਹ ਆਪਣਾ ਹੀ ਕੰਮ ਕੀਤਾ ਕੰਮ ਆਉਣਾ ਆ, ਵੀ ਆਪਾਂ ਜਿਹੜਾ ਉਹ ਦੱਸਣ 'ਚ ਵੀ ਆਪਾਂ ਨੂੰ ਖੁਸ਼ੀ ਹੁੰਦੀ ਉਸ ਗੱਲ ਦੀ। ਤੇ ਇਹ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਵੀ ਇਹ ਜਿਹੜੇ ਕੰਮਕਾਰ ਸਾਰੇ ਜਿਹੜੇ ਚੱਲ ਰਹੇ ਆ ਨਾ, ਇਹ 5 ਸਾਲ ਆਪਣੇ ਹੀ ਚੱਲਣੇ ਆ।
ਚੀਮਾ ਸਾਹਿਬ, ਇੱਕ ਗੱਲ ਹੋਰ।
ਹਾਂਜੀ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਵਾ ਤੇ ਉਹਦੇ ਵਿੱਚ ਕਾਂਗਰਸ ਪਾਰਟੀ ਕੀ ਭੂਮਿਕਾ ਨਿਭਾ ਰਹੀ ਹੈ?
ਕਾਂਗਰਸ ਪਾਰਟੀ ਇਲੈਕਸ਼ਨ ਲੜੂਗੀ, ਬੜਾ ਵਧੀਆ, ਜੋ ਹਾਈ ਕਮਾਂਡ ਫੈਸਲਾ ਕਰੂਗੀ, ਹਾਈ ਕਮਾਂਡ ਉਹਦੇ ਦੇ ਨਾਲ ਆਪਾਂ ਜਿਹੜੇ ਸਾਰੇ ਕਾਂਗਰਸੀ ਹਾਂ ਅਸੀਂ, ਜੋ ਵੀ ਫੈਸਲਾ ਪਾਰਟੀ ਕਰੂਗੀ ਉਹਦੇ ਲਈ ਅਸੀਂ ਇਕੱਠੇ ਹੋ ਕੇ ਪੂਰਾ ਜ਼ੋਰ ਲਾ ਕੇ ਪਾਰਟੀ ਲਈ ਉਹ ਜਿਤਾਵਾਂਗੇ ਔਰ ਪਾਰਟੀ ਲਈ ਖੜੇ ਹੋਵਾਂਗੇ।
ਸਰ, ਇੱਕ ਉਹਨਾਂ ਨੇ ਕੱਲ ਰਾਣੇ ਨੇ ਇੱਕ ਗੱਲ ਕਹੀ ਆ ਵੀ ਇਹ ਪੈਸਾ ਸਾਰਾ ਸਮਾਰਟ ਸਿਟੀ ਦਾ ਹੀ ਆਇਆ, ਪਰ ਕਹਿੰਦੇ ਵੀ ਚੀਮਾ ਸਾਹਿਬ ਨੇ ਇਹਦੀ ਪੈਰਵਾਈ ਨਹੀਂ ਉਦੋਂ ਕੀਤੀ।
ਹਾਂਜੀ।
ਮੈਂ ਹੁਣ ਪਿਛਲੇ 2 ਸਾਲ ਤੋਂ ਪੈਰਵਾਈ ਕਰਕੇ ਦਫ਼ਤਰਾਂ 'ਚ ਚੱਕਰ ਕੱਢ ਕੇ ਇਹਦੇ ਟੈਂਡਰ ਪਾਸ ਕਰਾਏ ਆ ਤੇ ਫੇਰ ਜਿਹੜਾ ਕੰਮ ਸ਼ੁਰੂ ਹੋਇਆ।
ਇਹ ਟੈਂਡਰ ਮੇਰੇ ਕੋਲ ਸਾਰੇ ਕਾਗਜ਼ ਪਏ ਸਰਕਾਰ ਦੇ ਪਏ ਆ, ਚੋਣ ਜਾਬਤਾ ਲੱਗਾ, ਮੈਂ ਦਿਖਾ ਨਹੀਂ ਸਕਦਾ। ਇਹ ਟੈਂਡਰ ਸਾਰਾ ਪ੍ਰਕਿਰਿਆ ਉਦੋਂ ਦੀ ਹੋਈ ਆ ਜਦੋਂ ਸਰਕਾਰ ਬਦਲ ਗਈ। ਅੱਜ ਜਿੰਨੇ ਮੈਂ ਕੰਮ ਗਿਣਾਏ ਇਹ ਤੇ ਕੰਮ ਹੋ ਚੁੱਕੇ ਆ, ਤੁਸੀਂ ਦੇਖਿਆ ਹੀ ਆ ਸਾਰਾ ਜਿੰਨੇ ਕੰਮ ਇੱਥੇ ਹੁੰਦਾ ਕੀ ਸੀ ਸੁਲਤਾਨਪੁਰ, ਇਹ ਤੇ ਕੰਮ ਹੋ ਗਏ। ਇਹਦਾ ਜਵਾਬ ਦਿਓ ਵੀ ਇਹ ਜਿਹੜੇ ਕੰਮ ਆਪਣੇ ਆ, ਜਿਹੜੇ ਇੰਨੇ ਕੰਮ ਆ ਗਿਣਾਏ ਇਹ ਤੇ ਹੋ ਗਏ ਆ, ਜਿਹੜੇ ਹੋਣ ਵਾਲੇ ਆ ਉਹ ਰੋਕ ਤੇ। ਹੁਣ ਪਿੰਡ ਬਾਬੇ ਨਾਨਕ ਦਾ ਸੀ, ਕਹਿੰਦੇ ਜੀ ਪਿੰਡ ਬਾਬੇ ਨਾਨਕ ਦਾ ਚਲੇਗਾ ਜੀ, ਉਹ ਹੋ ਗਿਆ, ਫਲਾਨ ਹੋ ਗਿਆ। ਉਹ ਪਹਿਲਾਂ ਸੀਗਾ ਮੇਰਾ ਖਿਆਲ ਕਿੰਨੀ ਜ਼ਮੀਨ ਸੀ, 90 ਕਿੱਲੇ, ਹੁਣ ਮੈਂ ਘਟਾ ਕੇ ਇਹਨਾਂ ਨੇ 46 ਕਿੱਲੇ ਕੀਤੀ ਆ। ਉਹ ਤੇ ਸਾਰਾ ਕੁਛ ਅਜੇ ਇਹਨਾਂ ਨੇ ਰੋਕਤਾ ਸਰਕਾਰ ਨੇ। ਇਹ ਤੇ ਸਗੋਂ ਮੈਂ ਅਪੀਲ ਕਰਦਾ ਭਾਰਤ ਸਰਕਾਰ ਨੂੰ, ਹੁਣ ਤੇ ਚਲੋ ਇਲੈਕਸ਼ਨ ਕਹਿ ਨਹੀਂ ਸਕਦੇ ਕੁਛ ਇਹਦੇ 'ਚ, ਉਹ ਜਿਹੜਾ ਪਿੰਡ ਬਾਬੇ ਨਾਨਕ ਦਾ ਵੀ ਛੇਤੀ ਜਿਹੜਾ ਆ ਬੜਾ ਵਧੀਆ ਤਿਆਰ ਕੀਤਾ ਸੀ, ਉਹ ਸਾਰਾ ਜਿਹੜਾ ਪੈਸਾ ਭੇਜਿਆ ਜਾਵੇ ਤੇ ਪਿੰਡ ਬਾਬੇ ਨਾਨਕ ਤੇ ਬਣਿਆ ਜਾਵੇ। ਇਹ ਜਿਹੜੇ ਕੰਮ ਪੈਸੇ ਤੇ ਮੇਰੇ ਹੀ ਪੈ ਨਾ ਲਿਆਂਦੇ, ਫਿਰ ਕੰਮ ਕਰਵਾ ਜਿੰਨੇ ਆ ਕੰਮ ਕਰਵਾਏ 5 ਸਾਲਾਂ 'ਚ ਕਿਤੇ ਲਾਗੇ ਬੰਨੇ ਦਿਖਾ ਦਿਓ ਕਿਸੇ ਦੇ ਕੰਮ ਹੋਏ ਹੋਣ। ਕੰਮ ਕਹਿਣਾ ਬੜਾ ਔਖਾ, ਕਿਸੇ ਦੇ ਕੰਮਾਂ ਤੇ ਬੜਾ ਉਸ ਚੀਜ਼ ਨੂੰ ਰੱਖਣਾ ਔਖਾ ਜਿਹੜਾ ਕਰਨਾ ਆ। ਇਹ ਤੇ PGI ਦੇ ਡਾਕਟਰਾਂ ਦੀ ਗੱਲ ਕਰਦੇ ਸੀ, ਉਹ ਮੇਰਾ ਇੱਕ ਡਾਕਟਰ ਲਿਆਂਦਾ ਸੀ PGI ਤੋਂ ਵਿਚਾਰਾ ਰਾਹੁਲ, ਉਹ ਨੌਕਰੀ ਛੱਡ ਗਿਆ, ਹੋਰ ਤੇ ਕੀ ਆਉਣੇ ਸੀਗੇ। ਤੇ ਉਹ ਆਪਾਂ ਜਿਹੜੀ ਜਨਤਾ ਲੋਕਾਂ ਨੇ ਵੇਖੋ ਪਿਆਰ ਨਾਲ 10 ਸਾਲ ਕੋਈ ਆਪਣੇ ਕੋਈ ਤੁਹਾਨੂੰ ਸਾਹਮਣੇ ਹੀ ਆ ਵੀ ਪਿਆਰ ਨਾਲ ਹੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ। ਬਹੁਤ ਲੰਬਾ ਅਰਸਾ ਹੁੰਦਾ, ਲੋਕੀ ਇੱਕ ਵਾਰੀ MLA ਬਣਨ ਨੂੰ ਤਰਸਦੇ। 50 ਸਾਲਾਂ ਤੋਂ ਪਰਮਾਤਮਾ ਦੀ ਕਿਰਪਾ ਨਾਲ 50 ਸਾਲਾਂ 'ਚ ਦੋ ਵਾਰੀ MLA ਬਣਾਤਾ ਤੁਸੀਂ ਸਾਰਿਆਂ ਦੇ ਪਿਆਰ ਨਾਲ। ਤੇ ਇਹ ਜੇ ਕੰਮ ਕੀਤਾ ਇਹ ਗੁਰੂ ਨਾਨਕ ਸਾਹਿਬ ਨੂੰ ਔਰ ਪਰਮਾਤਮਾ ਨੂੰ ਔਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਆ ਸੜਕਾਂ ਤੇ ਜਦੋਂ ਲੋਕ ਲੰਘਦੇ ਆ ਨਾ, ਕਹਿੰਦੇ ਪਤਾ ਲੱਗ ਜਾਂਦਾ ਵੀ ਹੁਣ Sultanpur lodhi ਜਾ ਗਏ। ਤੁਹਾਨੂੰ ਯਾਦ ਹੋਣਾ ਤਲਵੰਡੀ ਚੌਧਰੀ ਵਾਲੀ ਸੜਕ ਆਪਣੇ ਕੁਲਵੰਤ ਜੀ, ਕਿੰਨੇ ਸਪੀਡ ਬ੍ਰੇਕਰ ਸੀ ਜਦੋਂ ਆਪਣੀ ਸਰਕਾਰ ਬਣੀ ਆ? ਮੇਰਾ ਖਿਆਲ ਘੱਟੋ ਘੱਟ 42 ਸਪੀਡ ਬ੍ਰੇਕਰ ਸੀ ਮੁੰਡੀ ਮੋੜ ਤੱਕ, ਤੇ ਇੰਨੇ ਐਕਸੀਡੈਂਟ ਹੁੰਦੇ ਸੀ ਬਹੁਤ। ਸਭ ਤੋਂ ਪਹਿਲਾਂ ਉਹ ਪਟਾ ਕੇ ਸੜਕ ਸ਼ੁਰੂ ਕਰਾਈ ਸੀ ਸਰਕਾਰ ਬਣਦਿਆਂ ਸਾਰ ਹੀ, ਤੁਹਾਨੂੰ ਯਾਦ ਹੋਣਾ ਇਸ ਚੀਜ਼ ਦਾ। ਤੋ ਇਹ ਜਿਹੜੇ ਕੰਮਾਂ ਵੱਲ ਧਿਆਨ ਦੇਣ ਦੀ ਲੋੜ ਆ। ਮੇਰੀ ਇਹਨਾਂ ਨੂੰ ਬੇਨਤੀ ਆ ਵੀ ਟਾਵਰ ਬਣਨ ਵਾਲਾ ਉਹ ਬਣਾਉਣ, ਸੜਕਾਂ ਤੇ ਲੁੱਕ ਪੈਣ ਵਾਲਾ ਜਿਹੜਾ ਸ਼ਹਿਰ ਦੀਆਂ ਤੇ ਉਹ ਪਾਉਣ, ਲੋਕਾਂ ਨੂੰ ਜਿਹੜੀ ਸਹੂਲਤ ਉਸ ਚੀਜ਼ ਦੀ ਮਿਲੇ। ਤੋ ਇਹ ਰਲ ਮਿਲ ਕੇ ਸਾਰਿਆਂ ਨੂੰ ਜ਼ੋਰ ਲਾਉਣਾ ਚਾਹੀਦਾ। ਜੇ ਤੁਸੀਂ ਆਪਣੇ ਸਰਕਾਰ ਨਾਲ ਗੱਲ ਕਰਕੇ ਤੇ ਉਹ ਚੀਜ਼ਾਂ ਨੂੰ ਲਿਆ ਕੇ ਉਹਨੂੰ ਇੰਪਲੀਮੈਂਟ ਕਰੋ। ਅੱਜ ਜਾਬਤਾ ਲੱਗ ਗਿਆ, ਆਪਾਂ ਅੱਜ ਥੋੜਾ ਕਹਿ ਸਕਦੇ ਵੀ ਆਹ ਕੰਮ ਹੋ ਜਾਊਗਾ ਜੀ, ਆਹ ਕਰ ਲੂਗਾ। ਇਹ ਤੇ ਪਹਿਲੋਂ ਆਪਣੇ ਕੰਮ ਕਰਨ ਵਾਲੇ ਹੁੰਦੇ ਆ। ਉਹ ਤੇ ਵੋਟਾਂ ਆਈਆਂ, ਸਾਰਿਆਂ ਨੇ ਕਹਿਣਾ ਵੀ ਇਹ ਫਲਾਨਾ ਕਰ ਦਾਂਗੇ, ਫਲਾਨਾ ਕਰ ਦਾਂਗੇ।